ਲਓ ਬਈ ਬਰਬਰੀ ਬੱਕਰੀਆਂ ਲੈ ਕੇ ਆਏ ਆ ਬਾਈ।
ਆ ਵੀ ਫਾਲਾ ਜੋੜਾ ਕਰ
ਕਿਹੜੇ ਪਿੰਡੋਂ ਆਏ ਬਾਈ ਜੀ?
ਜੰਮੂ ਵਾਲਾ ਪਿੰਡ
ਕਿੰਨੇ ਚਿਰ ਦੀ ਗੱਭਣਾ ਬਾਈ?
ਜੰਮੂ ਆਣਿਓ।
ਕਿਹੜਾ ਪਿੰਡ ਬਾਈ ਜੰਮੂ ਵਾਲਾ।
ਆ ਕਿੰਨੇ ਚਿਰ ਦੀ ਗੱਭਣਾ?
ਇਹ ਤਾਂ ਬਾਈ ਥੋੜੇ ਦਿਨ ਹੀ ਰਹਿੰਦੇ ਸੂਣ ਨੂੰ।
ਕਿੰਨੇ ਪੈਸੇ
ਕਿੰਨੇ ਪੈਸੇ?
ਪੰਦਰਾਂ ਹਜ਼ਾਰ ਹੀ।
ਦੇਗਾ? ਕਿੰਨੇ ਦੀ ਬਾਈ?
ਸਹੀ ਗੱਬਣਾ ਬੱਕਰੀਆਂ।
ਹਾਂ ਨਾ ਦੱਸ।
ਹਾਂ ਨਾ ਦੱਸ।
ਕਿੰਨੇ ਚਿਰ ਦੀ ਗੱਭਣਾ?
ਲਾ ਕਾਲੇ
ਦੇਣੀ ਰਹਿ ਗਈ ਬਾਈ ਇਹਦੇ ਥੋੜੇ।
ਦੇਣੀ ਰਹਿੰਦੇ ਤਾਂ ਥੋੜੇ।
ਪੁੱਛੋ
ਸਾਈ ਦੇ
ਬਾਈ ਕੀ ਕਹਿਣਾ
ਬਾਈ ਵੀ ਇੱਕ ਮਿੰਟ ਖੜਿਆ, ਕੀ ਚੱਕਰ ਆ?
ਗੱਬਣ ਕਿੰਨੇ ਦੀ
ਇਹਦਾ? ਉਹੀ ਬਹਿੰਦੇ ਡਰਦੀ ਕਰਕੇ।
ਕਿੰਨੇ ਦੇਣੀ ਹੈ ਬਾਈ ਨੂੰ? ਪਾਸੇ ਕਰਕੇ ਪੁੱਛ ਯਾਰ,
ਹੈ?
ਖੜ ਦੇ, ਖੜ ਜਾ ਫਿਰ।
ਪਾਸੇ ਕਰਕੇ ਪੁੱਛ ਬਾਈ ਨੂੰ। ਲੰਮੀ ਤੋਰੀ ਮਾੜੀ।
ਅਰੇ ਆ ਜਾ ਬਾਈ ਓਏ।
ਉਰੇ ਆ ਯਾਰ ਬਾਈ, ਮੈਦਾਨ 'ਚ। ਇਹ ਤਾਂ ਕਮਲਾ ਹੈ, ਇਹਦੇ ਮਗਰ ਨਾ ਲੱਗੋ। ਉਰੇ ਆ ਮੈਦਾਨ 'ਚ ਆ, ਮੈਦਾਨ 'ਚ ਆ ਜਾ ਉਰੇ।
ਓਏ ਬਾਈ ਯਾਰ ਮਾੜਾ।
ਲਓ ਵੀ ਤਿੰਨ ਬੱਕਰੀਆਂ ਪੰਦਰਾਂ ਪੰਦਰਾਂ ਹਜ਼ਾਰ ਬਾਈ ਮੰਗਦਾ।
ਕਾਲੇ
ਨਹਿਰੂ
ਉਹ ਘੇਰਾ ਖੁੱਲਾ ਕਰ ਲਓ ਬਾਈ ਨਹਿਰੂ।
ਘੇਰਾ ਖੁੱਲਾ ਕਰਿਆ ਕਰੋ ਤੇ ਬੱਕਰੀਆਂ ਕਰੋ ਇੱਥੇ ਮੂਹਰੇ, ਬੱਕਰੀਆਂ ਵੀ ਦਿਸਣ ਦਿਆ ਕਰੋ ਵਿੱਚ, ਤੁਸੀਂ ਦਿਸੀ ਜਾਂਦੇ ਰਹਿੰਦੇ ਆ ਇਕੱਲੇ ਵਿੱਚ,
ਤੁਹਾਡੇ ਤਾਂ ਮੂੰਹ ਦਿਸੀ ਜਾਣੇ ਆ। ਤੁਰਦੀ ਨਹੀਂ ਦੇਖੀ ਆ ਮੈਂ ਨੂੰ ਲੰਮੀ ਜਾਂਦੀ
ਬਾਈ ਜੀ, ਤੂੰ ਸੌਦਾ ਕਰਨਾ ਕਰ ਲੈ ਇੱਧਰ, ਕੋਈ ਨਹੀਂ।
ਕਿਹੜੀ ਦਾ ਚੱਲਦਾ?
ਦੱਸ ਦਿਓ ਕਿਹੜੀ ਦਾ ਚੱਲਦਾ ਤੁਹਾਡਾ।
ਇਹਦਾ ਚੱਲਦਾ ਉਹਨਾਂ ਦਾ। ਉਹ ਜਿਹੜੀ ਗੱਭਣ
ਹਾਂ, ਛੋਟੀ
ਭੜਕ ਗਈਆਂ
ਸਾਰੀਆਂ ਹੀ ਆ ਯਾਰ।
ਇਹ ਨਹੀਂ ਕੱਢਦੀਆਂ।
ਐਨ ਮਾੜਾ ਬਾਪੂ, ਐਨ ਉਰੀ
ਐ ਘੁੰਮਿਆ ਫਿਰਦਾ ਬਾਜੀ, ਲੈ ਗਿਆ ਜਿਹੜੀ ਲੈਣਾ ਇੱਕ
ਲੈ ਇਹਨਾਂ ਨੇ ਕੌਣ ਨਹੀਂ ਲੈਣਾ ਯਾਰ। ਹਾਂ ਨਾ ਕਦੇ
ਹੋ ਕੇ ਬਾਈ। ਯਾਰ ਅਸੀਂ ਕਮਲਿਆ ਤੂੰ ਮੱਥਾ ਮਾਰੀ ਜੰਨੇ ਯਾਰ।
ਫੜ ਲਾ।
ਮੈਂ ਮੈਂ ਦੂਜੀ ਵਾਰੀ ਤੈਨੂੰ
ਕਿੰਨੇ ਦੀ ਫਿਰ? ਹਾਂ ਨਾ ਕਹਦੇ।
ਹਾਂਜੀ ਚੱਲੀ ਜਾਂਦਾ ਬਾਈ, ਨਿੱਕੀ ਦਾ ਚੱਲੀ ਜਾਂਦਾ।
ਉਹ ਇਹਦਾ ਹੀ ਚੱਲਿਆ ਅੰਕਲ, ਇਹਦਾ ਹੀ ਚੱਲੀ ਜਾਂਦਾ ਸੌਦਾ।
ਪੰਦਰਾਂ ਹੀ ਮੰਗਿਆ ਸਰ, ਇਹਦੇ ਦਿਨ ਰਹਿ ਗਏ ਥੋੜੇ ਹੀ, ਬਸ ਕੋਈ ਹਫ਼ਤਾ ਦਸ ਦਿਨ
ਪੰਦਰਾਂ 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 ਪੰਦਰਾਂ।
ਉਹ ਮੈਂ ਨਿੱਕੀ ਦਾ ਪਚੱਤਰ ਸੌ ਕਹਦਾ,
ਰਹਿੰਦੇ
ਠੀਕ ਆਂਦਾ ਬਾਈ।
ਥੋੜੇ।
ਇਹਦਾ ਪੰਦਰਾਂ ਹਜ਼ਾਰ। ਜਾਇਜ਼ ਦੱਸੀ ਬਾਈ। ਹਾਂ ਨਾ
ਮਾੜਾ ਹੱਥ ਪਿੱਛੇ
ਮੈਂ ਜਾਇਜ਼ ਹੀ ਮੰਗੇ ਬਾਈ,
ਆਲਾ ਬਾਈ, ਦੇਣੀ ਨਾ ਦੇਣੀ ਤੇਰੀ ਖੁਸ਼ੀ ਆ, ਮੰਗਣ ਨੂੰ ਤਾਂ ਅਗਲਾ ਮੰਗਦੇ ਅੱਠ ਹਜ਼ਾਰ ਦੀ ਉਹ ਲਿਆ ਕਾਲੇ
ਨਹੀਂ ਨਹੀਂ
ਬਾਈ ਹਾਂ ਨਾ ਕਿੰਨੇ ਦੀ ਆ?
ਪਾਲਾ। ਹਾਂ ਨਾ ਮਕਾ, ਹਾਂ ਨਾ।
ਹਾਂ ਨਾ ਹੀ ਦੱਸੀ ਇਹਨਾਂ ਤੂੰ ਫਿਰ ਲਾ
ਕਿੰਨੇ ਦੀ?
ਇੱਕੋ ਕੋਈ ਹਾਂ ਨਾ ਤਾਂ ਦੱਸ।
ਹੁੰਦਾ ਕੋਈ ਨਹੀਂ।
ਓਏ ਲਵਣ ਨੂੰ ਵਾਰੀਆਂ ਲਾਉਣੀਆਂ
ਤੂੰ ਪੰਜ ਸੌ ਹੋਰ ਲੈ ਲੈ, ਪਚਾਸੀ ਸੌ ਹੀ ਦੇ ਫਿਰ।
ਹੈ।
ਹਾਂ ਨਾ ਤਾਂ ਦੱਸ ਕੋਈ।
ਦਸ ਤਾਂ ਤੈਨੂੰ ਪੰਦਰਾਂ ਮੰਗੇ, ਸਾਢੇ ਚੌਦਾਂ ਦੇ
ਹਾਂ ਨਾ ਇੱਕੋ ਹੀ ਦੱਸ ਵੀ ਇੰਨੇ ਦੀ ਹਾਂ ਨਾ ਹੀ ਆ ਬਾਈ।
ਬਸ, ਸਾਢੇ ਚੌਦਾਂ
ਦਸ ਦੀ ਦੇ ਪੂਰੇ ਦੀ ਯਾਰ, ਪੂਰੇ ਦਸ ਹਜ਼ਾਰ ਦੀ ਕਾਲੇ ਫੜ ਯਾਰ,
ਪੂਰੇ ਨੌ ਦੀ ਹੋ ਗਈ, ਨੌ ਦੀ ਫੜ ਲੈ ਯਾਰ। ਉਹ ਨੌ ਦੀ ਹੋ ਗਈ, ਪੂਰੇ ਦਸ ਹਜ਼ਾਰ ਦੀ ਹੋ ਗਈ,
ਫੜ ਲਾ,
ਫੜ ਪੂਰੇ
ਦਸ ਦੀ ਹੋ ਗਈ, ਫੜ ਯਾਰ,
ਸਾਈਡ ਤੇ।
ਦਸ ਦੀ ਹੋ ਗਈ ਜਾ।
ਉਹ ਮੰਨ ਵੀ ਲੈ,
ਫੜ ਯਾਰ, ਦਸ ਹਜ਼ਾਰ ਦੀ ਹੋ ਗਈ।
ਫੜ ਲਾ
ਕੱਚੇ ਨਹੀਂ ਤੈਨੂੰ ਲਾ ਜਾ।
ਮੰਨੀ ਦੀ ਗੱਲ।
ਉਹ ਦਸ ਹਜ਼ਾਰ ਛੋਟੀ ਪਾਠੀ ਲਈ ਆ, ਸਾਰਿਆਂ ਤੋਂ ਤਾਂ ਵੱਡੀਆਂ ਤਾਂ ਫੜੀਆਂ ਹੀ ਨਹੀਂ।
ਉਹ ਨਹੀਂ, ਇਹਨੇ ਸੂਣਾ ਵੀ ਹੁਣੇ ਹੀ ਆ ਤਾਜੇ ਤੇਰੇ।
ਯਾਰ, ਹਜੇ ਤਾਂ ਕੱਚੀ ਬਹੁਤ ਆ ਵੀ ਵੀ
ਪਾਲਾ ਖੁਸ਼ ਹੋ ਗਏ।
ਨਹੀਂ ਮੰਨ ਵੀ ਲੈ,
ਕਿੰਨੇ ਦੀ ਕਹਿੰਦਾ? ਕੋਈ ਹਾਂ ਨਾ,
ਗਰੰਟੀ ਵਾਲੀ ਹੈ।
ਇੱਕੋ ਹੀ ਕਹਦੇ ਬਾਈ ਨੇ ਘੱਟ।
ਰੁਪਏ ਚੌਦਾਂ ਹਜ਼ਾਰ ਦੇ ਦੇ।
ਚੌਦਾਂ ਦੀ ਤਾਂ ਹੈ ਨਹੀਂ, ਵੇਦੀ ਨਹੀਂ ਚੌਦਾਂ ਵਾਲਾ ਬਾਈ ਯਾਰ। ਆ ਲੈ ਯਾਰ, ਦੇਈ ਨਾ ਦੀ, ਸਾਢੇ ਦਸ ਦੀ ਹੋ ਗਈ, ਫੜ ਯਾਰ ਕਾਲੇ
ਨਹੀਂ ਮੰਨ ਵੀ ਗੱਲ।
ਦੇ ਯਾਰ ਬਾਈ ਯਾਰ, ਠੀਕ ਆ ਯਾਰ।
ਦੇ ਪੈਸੇ ਜਾ ਫੜ।
ਉਹ ਫੜ ਲਾ ਯਾਰ,
ਓਏ ਫੜ ਲਾ, ਖੁਸ਼ ਹੋ ਕੇ, ਤੇਰੀ ਇੱਜ਼ਤ ਕਰੀ ਆ ਮੈਂ ਕੰਨ
ਵੇਖ ਲਾਂ ਦੀ ਗੱਲ,
ਤੇਰੀ ਇੱਜ਼ਤ ਕਰੀ ਆ ਯਾਰ, ਪਾ ਲਾ ਯਾਰ।
ਪੱਟ ਲਿੱਸੀ ਆ, ਮੈਂ ਕਿਹਾ ਪਾਲਾ ਖੁਸ਼ ਹੋ ਕੇ। ਕੰਨ ਚਿਪਦੇ ਆ, ਉਹ ਕੰਨ ਹੈ ਨਹੀਂ ਖੜੇ ਜਿਹੜੇ ਕੰਨਾਂ ਤੋਂ।
ਹਾਂ
ਨਹੀਂ ਨਹੀਂ, ਕੰਨਾਂ ਦਾ ਤਾਂ ਹੀ ਹੈ।
ਹਾਂ ਪਾਲਾ ਖੁਸ਼ ਹੋ ਕੇ, ਭਾਵੇਂ ਗਲਤ ਲਾਤੇ ਬਾਈ ਯਾਰ ਵੇਚਦਾ ਹੀ
ਇਹ ਤਾਂ
ਗਲਤ ਲਾ ਦੇ
ਆ।
ਸਹੀ ਲਾ ਦੇ ਬਾਈ ਯਾਰ।
ਕਰਦੇ ਰਹਿ, ਤੈਨੂੰ ਦੱਸਦੇ ਆ, ਪੜ੍ਹਦੇ ਆ, ਰਹਿ ਕਰਕੇ ਤੈਨੂੰ ਦੱਸਦੇ ਆ।
ਪਾਲਾ ਕਰ ਰਹਿ ਰਹਿ ਕਰ, ਮਿਹਨਤ ਮਾਰ ਕਰ।
ਛੱਡ ਦੇ, ਕਰ ਲੈ ਰਾਏ, ਛੱਡ ਦੇ, ਕੋਈ ਨਹੀਂ ਫੜੇਗਾ।
ਨਾ ਨਹੀਂ ਮੰਨ ਗਿਆ, ਠੀਕ ਆ, ਨਹੀਂ ਕਰੂੰ। ਚੱਲ ਚੱਲ ਚੱਲ, ਰਹਿ ਕਰ। ਠੀਕ ਆ, ਛੱਡੀ ਯਾਰ ਰਸਤੇ ਆ।
ਠੀਕ ਆ, ਥਣ ਥਣ ਵੇਖ ਲੈ ਬਸ।
ਇੱਕ ਦੇ ਥਾਂ ਚ ਪਾਣੀ ਜਾ ਇਹਦੇ।
ਹੂੰ ਸਾਢੇ ਦਸ ਦਾ।
ਸਾਢੇ ਦਸ ਦਾ
ਤੂੰ ਜਾ ਗਿਆ ਨੇੜੇ।
ਬਾਈ। ਲਾਲਚ ਨਹੀਂ ਮੁੱਕਦਾ, ਲਾਲਚ ਮੁੱਕਿਆ ਕਦੇ ਕਦੇ ਜ਼ਿੰਦਗੀ ਚ?
ਲਾਲਚ ਨਹੀਂ ਮੁੱਕਦਾ। ਜੇ ਹੁਣ ਬਾਈ ਤੂੰ ਬਰਾਬਰ ਗਾਹ ਖੜਾਗਾ, ਫਿਰ ਲਾਲਚ ਨਹੀਂ ਮੁੱਕਦਾ ਹੁੰਦਾਗਾ।
ਮੈਂ ਤੈਨੂੰ ਇੱਕ ਪੰਦਰਾਂ ਬੰਦਿਆਂ ਦੀ ਹੋਰ ਬਾਂਹ ਫੜ, ਸੌਦਾ ਇਹਦੇ ਨਾਲ ਕਰਾਈ ਜਾਂਦਾ, ਫਿਰ ਗਲਤ ਹੋ ਜੂਗਾ ਨਾ।
ਹਾਂ, ਗਲਤ ਹੋ ਜਾਂਦਾ ਕੰਮ।
ਘਰੇ ਹੀ ਦੇ ਦਿੰਦੇ ਘਰੇ। ਪਾਲਾ ਪਰ ਕੋਈ ਨੀ, ਸਾਡਾ ਕੀ ਮਾਣ ਆ।
ਬਾਈ ਵੱਡਾ ਬਾਈ
ਉਹ ਲਿਖਾਈ ਵੀ ਅਸੀਂ ਕਰਾ ਲਾਂਗੇ ਯਾਰ, ਜਾ ਹੋ ਗਈ ਸਾਡੀ ਆ।
ਅਸੀਂ ਕਰਾ ਲਾਂਗੇ ਯਾਰ।
ਪਾਲਾ ਪਾਲਾ, ਤੇਰੀ ਇੱਜ਼ਤ ਕਰੀਏ ਕਸਮ ਨਾਲ, ਤੂੰ ਮੇਰਾ ਵੱਡਾ ਭਾਈ ਆ, ਗਲਤ ਨਹੀਂ ਗੱਲ।
ਪਾਲਾ।
ਪਾਲਾ ਪਾਲਾ, ਹੋ ਗਈ ਸਾਢੇ ਦਸ।
ਤੂੰ
ਤੂੰ ਕੀ ਕਹਿੰਦਾ? ਹਾਂ ਨਾ
ਮੈਂ ਤੈਨੂੰ ਚੌਦਾਂ ਗਈ ਇਹਨਾਂ ਤੂੰ।
ਲੈ ਕਰੀ, ਜਾਂ ਤੂੰ ਵੇਚ ਲਈ ਜਾਂ ਉਹ ਲੈ ਲੂਗਾ। ਪੂਰੇ ਗਿਆਰਾਂ ਦੀ ਸਾਡੀ ਆ, ਜਿਹੜਾ ਵੱਧ ਲਊਗਾ ਲੈ ਜਾ। ਹੋ ਗਈ, ਜਾ ਹੋ ਗਈ, ਆ ਜਾ।
ਠੀਕ ਹੈ, ਬਸ ਠੀਕ ਹੈ।
ਹੋ ਗਈ ਬਾਈ।
ਲੈ ਬਈ ਹੋ ਗਈ ਗਿਆਰਾਂ ਦੀ।
ਚੱਕ ਬਈ ਗਿਆਰਾਂ ਹਜ਼ਾਰ ਦੀ ਹੋ ਗਈ।
ਪੜ ਲਓ ਬਾਈ ਓਏ।
ਕਿਹੜੀ ਆ ਬਾਈ?
ਹਾਂ ਹਾਂ,
ਲਓ ਬਈ ਗਿਆਰਾਂ ਦੀ
ਬੋਲੋ ਯਾਰ ਹੁਣ ਦੋਨਾਂ ਬੋਲੋ, ਦੋਨਾਂ ਦਾ ਇਹਨਾਂ ਦਾ।
ਇੰਨਾ ਦੱਸ
ਆ, ਗਿਆਰਾਂ ਦੀ ਹੋ ਗਈ। ਉਹ ਪੈਸੇ ਗਿਣਦੇ ਹੋ ਇਹਦੇ।
ਨਵੀੜ
ਕਿੰਨ ਤੂੰ ਲਈ ਆ ਉਹ?
ਉਹ ਤਾਂ ਉਹਨੇ ਲਈ ਕਾਲੇ ਨੇ। ਉਹ ਤਾਂ ਯਾਰ ਦੇਣਾ ਸੋਨ ਵਾਲੀ ਇਹਨਾਂ ਤੇ ਖਾ ਦੂਜੀਆਂ ਬਾਈ ਇਸ ਹਿਸਾਬ ਨਾਲ ਮੰਗ ਰੁਪਈਏ ਇਹਨਾਂ ਦੇ ਵੀ।
ਉਹ ਲੱਖੇ ਖੜ ਜਾ ਯਾਰ, ਉਹ ਤੈਨੂੰ ਹੀ ਪੁੱਛ ਕੇ ਇਹ ਤਾਂ ਲੈਂਦਾ, ਇਹ ਤਾਂ ਲੈਂਦਾ ਹੀ ਨਹੀਂ ਉਹਦੀਆਂ।
ਗਰਮੀ ਆਉਂਦੀ ਹੈ, ਗਰਮੀ ਆਉਂਦੀ ਹੈ,
ਲਿਆ ਸਾਈ ਕੱਢ ਤੂੰ,
ਕਿਵੇਂ ਗਰਮੀ ਨਹੀਂ
ਗਰਮੀ ਲੱਗਦੀ ਹੈ।
ਲਿਆ ਕੱਢ ਸਾਈ।
ਹੈਗਾ ਜੀ, ਧੁੱਪ ਆ, ਇਹਨੂੰ ਧੁੱਪ ਲੱਗਦੀ ਹੈ।
ਹਾਂਜੀ,
ਆਹ ਪੁੱਛ ਯਾਰ ਤੂੰ
ਬੋਲਦਾ ਨਹੀਂ।
ਫੜ ਲੈ ਹੁਣ, ਸੰਗਦਾ ਕਿਉਂ ਆ ਯਾਰ?
ਇਹਦਾ ਦੱਸੋ ਜੀ ਪਹਿਲਾਂ।
ਬਾਹਰ ਵੀ ਲੈਣੀ ਆ ਫਿਰ।
ਇੱਕ ਮਿੰਟ ਸਾਈ ਦੇ ਯਾਰ, ਛੱਡ ਦੇ ਛੱਡ ਦੇ
ਉਹ ਉਹ ਬਾਈ ਯਾਰ ਇੱਕ ਦੂਜੇ ਨੂੰ ਲੁਕੋਈ ਜਾਂਦੇ ਆ ਤੁਸੀਂ।
ਪਤਾ ਸੀ ਵੀ ਲੈ ਜਾਣਗੇ, ਤਾਂ ਹੀ ਕਹਿੰਦਾ ਉਹ।
ਇੱਕ ਦਾ ਤਾਂ ਕਰ ਲੈਂਦੇ। ਖੁੱਲਾ ਕਰ ਲਓ ਯਾਰ, ਜਗਾੜ ਜਾ ਦੋਨਾਂ ਦੇ ਕਰ ਲੈਣਾ ਫਿਰ। ਚੱਲ ਦੋਨਾਂ ਦਾ ਹੀ ਲਓ ਯਾਰ।
ਖੁੱਲਾ ਕਰ
ਲੈ ਦੱਸੋ ਜੀ ਜੋੜੀ ਦੇ
ਜੋੜੀ ਤਾਂ ਬਾਈ ਤੀਹ ਹਜ਼ਾਰ ਹੈ,
ਪਰਲੇ ਪੈ ਮੂੰਹ ਕਰ।
ਮੁੱਲ ਤਾਂ ਤੀਹ ਹਜ਼ਾਰ, ਦੇਣੀਆਂ ਕਿੰਨੇ ਦੀਆਂ ਵੀਰੇ?
ਤੁਸੀਂ ਦੱਸੋ।
ਪੰਦਰਾਂ ਹਜ਼ਾਰ ਦੀਆਂ ਦੇ ਦੇ ਮੈਂ ਤਾਂ। ਹੋਰ ਤੇ ਹੋਰ ਕਿੰਨੇ ਦੇ ਦੇਣੇ ਉਹ ਦੱਸ। ਲੈਣ ਦੇਣ ਨੇੜੇ ਆ।
ਲੈਣ ਦੇਣ ਹਾਂ ਇੱਕੋ ਕਹਦੇ ਵੀ ਨਹੀਂ ਲੈ ਜਾ।
ਸੋਲਾਂ ਹਜ਼ਾਰ ਦੀਆਂ ਦੇ।
ਉਹ ਗੱਬਣ ਨੇੜੇ ਸੀ, ਇਹ ਦੂਰ ਦੀਆਂ।
ਪੱਟ ਸੀ ਨਵੀਂ ਊਂ ਵੀ
ਹਾਂ
ਇਹ ਬੱਕਰੀਆਂ
ਦੇਣੀਆਂ ਦੱਸ ਦੇ ਲਾਸਟ ਯਾਰ।
ਉਹ ਲੈ ਗਏ ਬੱਟ ਉਧਰ।
ਉਹ ਤਾਂ ਸੁਣ ਗਿਆ ਤੇਰਾ, ਉਹ ਵੀ ਸੁਣ ਗਿਆ ਸੀ, ਇਹਦਾ ਹੋ ਗਿਆ ਤਾਂ ਉਹਦਾ ਹੋ ਗਿਆ, ਉਹ ਵੀ ਸੁਣ ਗਿਆ ਸੀ, ਪਰ ਆਪ ਵੇਖ ਲੈ ਤੂੰ।
ਨਹੀਂ, ਇਹ ਤਾਂ ਟਾਈਮ ਤੇ ਕਿਹੜਾ ਸੂਣ ਵਾਲੇ, ਉਹ ਤਾਂ ਤਿਆਰੀਆਂ ਤੇ
ਉਹ ਤਾਂ ਤਿਆਰੀਆਂ ਤੇ ਆ ਯਾਰ, ਉਹ ਚੀਜ਼ ਦਾ ਤੇ ਇਹ ਚੀਜ਼ ਦਾ ਫਰਕ ਹੀ ਬਹੁਤ ਆ।
ਜਾਇਜ਼ ਕਰ ਯਾਰ ਬਾਈ। ਤੇਰੇ ਬਰਾਬਰ ਜੇ ਸੂਗੀ।
ਬਾਈ ਮਾੜੇ ਖੁੱਲੇ ਮੰਦਰਾ ਮਾੜਾ ਜਿਹਾ ਇਹਨੂੰ ਹੀ ਬਾਈ ਬਣ ਕੇ ਯਾਰ,
ਲੋ ਭਰਾ ਦੱਸ ਸਕਦੇ ਹੈ ਪੰਦਰਾਂ।
ਉਹੀ ਤਾਂ ਗੱਲ ਆ।
ਪਤਾ ਨਹੀਂ ਮੈਂ ਤਾਂ ਛੇੜੀਆਂ
ਓ ਮਾੜਾ ਪਿੱਛੇ ਹੋ ਜਾ ਬਾਈ,
ਜਾ ਜਾ ਜਾ। ਉਹ ਜਾਂਦੀਆਂ ਪੱਕੀਆਂ ਬੱਕਰੀਆਂ, ਦੰਦ ਤਾਲੇ ਵੇ ਲਾਈ
ਇੱਧਰ ਹੋ ਜੀ ਬਾਈ।
ਪਾਲਾ ਉਹ ਪੱਟ ਸੀ। ਉਹ ਮੈਂ ਸਾਢੇ ਸੋਲਾਂ ਦੀਆਂ ਕਹਿ ਦਿਆਂ ਵੀ ਹੋਰ ਪਰ
ਸਾਢੇ ਸੋਲਾਂ ਦੀਆਂ ਕਰਤੀਆਂ ਬਾਈ?
ਨਹੀਂ ਹੋਈਆਂ
ਕਰਦੇ ਕਰਦੇ ਉਹ ਕਰਦੇ, ਤੂੰ ਤਾਂ ਕਰ ਹੀ ਦੇਣਾ।
ਨਹੀਂ ਕਰਾਂਗੇ
ਸਾਡਾ ਪਾਣੀ ਪੀ
ਬਾਈ, ਪਿੱਛੇ ਹੋ ਜਾ, ਜਾ ਹਰੀਕਿਆਂ ਵਾਲਿਆ।
ਮੇਰਾ ਛੱਡਿਆ ਉਹ ਬੰਦੇ ਨੂੰ ਬਣਾ ਲਾ ਵੀਡੀਓ।
ਇਹਨੂੰ
ਪਾਛੇ ਦੀ ਵੀ ਨਹੀਂ ਲੰਘਣ ਦਿੰਦਾ ਮਾੜੀ ਮੋਟੀ ਐ ਕਰਕੇ।
ਇਹ ਇਕੱਲੇ ਥਾਂ ਚੋਂ ਪਾਣੀ ਆਉਂਦਾ। ਉਹ ਠੀਕ ਆ, ਲੈ ਲਾ ਜੋੜਾ ਹੀ ਲੈ ਲਾ ਹਿਸਾਬ ਨਾਲ ਬੰਦਾ ਦਸ ਤੋਂ ਥੱਲੇ ਥੱਲੇ।
ਉਹ ਬਾਈ ਜੀ ਉਹ ਕਿੱਧਰ ਕੇ ਵੇਖ ਲਓ ਯਾਰ, ਮਾੜਾ ਜਿਹਾ ਸਾਈਡ ਨੂੰ ਹੋ ਜਾਓ।
ਕੀ ਕਰਦਾ?
ਐ ਤਾਂ ਸਤਾਰਾਂ ਦੀ ਕਿੰਨੇ ਦੇ ਲਾਸਟ ਛੱਡ
ਪਿੱਛੇ ਪਿੱਛੇ ਪਿੱਛੇ।
ਹੋਰ ਕਿੱਦਾਂ ਨੇ ਪੈਸੇ? ਹਾਂ, ਸਾਨੂੰ ਪਤਾ ਲੱਗ
ਯਾਰ ਹੱਥ ਵਿੱਚ ਆਈ ਜਾਂਦਾ।
ਅਠਾਰਾਂ ਹਜ਼ਾਰ ਦੀਆਂ ਦੇ ਬਾਈ ਯਾਰ। ਹੂੰ ਮੰਨਦਾ ਨਹੀਂ ਚੇਤਾ ਜੀ। ਹੋਰ ਕਿੰਨੇ ਦਾ ਮੰਨੂ?
ਬਾਈ ਕਿਹੜਾ ਯਾਰ?
ਕਿੰਨੇ ਦਾ ਮੰਨੂ?
ਜਾ ਹੋ ਗਿਆ ਸਾਢੇ ਅਠਾਰਾਂ ਦੀਆਂ
ਉਹ ਬਾਈ ਉਹਦੇ ਬਰਾਬਰ ਹੋਣੀ ਯਾਰ, ਤੂੰ ਵੇਚਣ ਨੂੰ ਫਿਰਦਾ, ਉਹ ਗੱਭਣ ਬੱਕਰੀ ਸੀ ਵੀ ਤਿਆਰ।
ਨਹੀਂ ਨਹੀਂ,
ਪਾਲਾ ਯਾਰ,
ਅੰਕਲ ਜੀ, ਉਹ ਗੱਭਣ ਉਹਦੇ ਬਰਾਬਰ ਨੂੰ ਵੇਚਣ ਨੂੰ ਫਿਰਦਾ, ਉਹ ਤਿਆਰ ਗੱਭਣ ਸੀ ਭਰਾ ਯਾਰ।
ਸਾਢੇ
ਲਾਸਟ ਕਿੰਨੇ ਦੇ ਦੇਣੇ?
ਲਾ ਤੇ ਬਾਈ
ਪੂਰੇ ਇੱਕੀ ਦੀਆਂ ਦੇਣਾ ਵੀਰੇ।
ਕਿੰਨੇ ਲਾਤੇ ਬਾਈ?
ਇੱਕੀ ਹਜ਼ਾਰ ਰੁਪਿਆ ਜੀ। ਮੈਂ ਇਹ ਤੋਂ ਬਾਅਦ ਬਾਈ ਪੰਜ ਰੁਪਏ ਕੈਮਰਾ ਚੱਲੀ ਜਾਂਦਾ, ਗੱਲ ਸੁਣਿਆ ਮੇਰੀ। ਖੁਸ਼ ਹੋ ਕੇ ਬਾਈ ਉਹਦਾ ਜਾਵੜੇ ਪੂਰੇ ਬਾਈ ਹਜ਼ਾਰ ਦੀਆਂ ਹੋ ਗਏ, ਲੈ ਜਾ ਯਾਰ। ਹੁਣ ਅੰਕਲ ਜੋ ਕੋਈ ਮਰਜ਼ੀ ਦਾ ਜਾ ਜਾ ਯਾਰ, ਹੋ ਗਿਆ। ਉਹ ਜਾ ਹੋ ਗਏ ਪੂਰੇ ਬਾਈ ਹਜ਼ਾਰ ਦੀਆਂ ਹੋ ਗਈਆਂ ਯਾਰ। ਓਏ ਅੰਕਲ ਗਲਤ ਲਾਇਆ ਪੈਸੇ ਯਾਰ, ਮੰਨਿਆ ਗੱਲ ਹੈ ਪੂਰੇ ਬਾਈ ਦੀਆਂ।
ਬਾਈ ਹਜ਼ਾਰ ਰੁਪਇਆ ਲੱਗ ਗਿਆ। ਦੂਜਾ ਬੰਦਾ ਸੀ, ਹੁਣ ਗਾਹਕ ਇਹਦਾ ਬਦਲਿਆ ਗਿਆ ਸੀਗਾ, ਹੁਣ
ਉਹ ਮੈਂ ਗਲਤ ਲਾਇਆ।
ਪੈਸੇ ਤਾਂ ਸਹੀ ਲੱਗ ਗਏ।
ਬਾਈ ਹਜ਼ਾਰ ਰੁਪਿਆ ਯਾਰ ਜੋੜੇ ਦਾ ਯਾਰ।
ਬਾਈ ਹਜ਼ਾਰ ਰੁਪਇਆ ਦੇ ਦੇ
ਕੀ ਲਾਤਾ? ਉਹ ਨਹੀਂ
ਦੇਖਦੇ ਆ ਕੀ ਬਣਦਾ।
ਉਹ ਉਹਦਾ ਨਿੱਕੀ ਜਿਹੀ ਗੱਲ ਗੰਢ ਆ। ਪਾ ਲਾ ਅੰਕਲ, ਸਹੀ ਹੈ।
ਔਰ ਐ ਨੂੰ ਬਾਈ ਯਾਰ ਹੋਰ ਕੁਝ ਵੀ ਨਹੀਂ ਰਹਿ ਗਿਆ ਇੱਥੇ।
ਆ ਰਹਿ ਕਰ ਲੋ ਯਾਰ, ਰਹਿ ਕਰ ਲੋ ਆ ਕੇ।
ਰਹਿ ਕਰ ਜੱਗੀ, ਰਹਿ ਕਰਾਂ ਬਾਈ।
ਹੁਣ ਤਾਂ ਇਹਦੋਂ ਬਾਅਦ ਉਹਨੂੰ ਵੀ ਮਾਰ ਪੈਂਦੀ ਕਦੀ ਅੰਕਲ। ਛੱਡ ਅਸੀਂ ਛੱਡ ਦੇ, ਚੰਗੇ ਲੱਗੇ ਰੱਖ ਲਈ। ਓ ਯਾਰ ਚੰਗੇ ਲੱਗੇ ਦੇ ਦੀ ਨਾ ਆਪ ਲਾ ਲਿਖਾਈ ਉਹ ਕਰਾ ਦੂਗਾ। ਨਹੀਂ ਮੰਨ ਹੋ ਗਈ ਯਾਰ। ਉਹ ਦੋਨਾਂ ਪਾਸੋਂ ਲਿਖਾਈ ਵੀ ਜਾਊ ਪੰਜ ਸੌ। ਜਾ ਹੋ ਗਈ, ਛੱਡ। ਓਏ ਆ ਜਾ ਸੁੱਖ।
ਸੂਈ ਜਾਂਦੀਆਂ ਜੀ।
ਇਹ ਪਹਿਲਾਂ ਵਾਲੀ ਬੱਕਰੀ ਦੇ ਪੈਸੇ ਬਾਈ?
ਹਾਂ ਵੀ ਪਹਿਲਾਂ ਵਾਲੀ ਦੇ
ਨਹੀਂ ਨਹੀਂ, ਪਹਿਲਾਂ ਵਾਲੀਆਂ।
ਦੋਸਤੋ, ਜਿਹੜੀ ਪਹਿਲਾਂ ਬੱਕਰੀ ਦਾ ਸੌਦਾ ਸੀ ਉਹਦੇ ਕਾਲਾ ਜਿਹੜਾ ਪੈਸੇ ਦੇ ਰਿਹਾ ਬਾਈ
ਪਿੱਛੇ ਨੂੰ ਹੋ ਜਾਓ ਮਾੜੇ।
ਉਹਦਾ ਪੈਸੇ ਦਿੰਦਾ ਪਹਿਲੇ ਬੱਕਰੀ
ਪਹਿਲਾਂ ਵਾਲੀ ਬੱਕਰੀ ਦੇ ਪੈਸੇ ਹੋਈ ਜਾਂਦੇ ਆ।
ਖੜ ਜਾ, ਹੋ ਗਈ। ਸਾਈ ਲਿਆ ਸਾਈ।
ਓਏ ਅੱਗੇ ਨਾ ਹੋ ਨਹਿਰੂ, ਅੱਗੇ ਨਾ ਹੋਇਆ ਕਰ।
ਅੰਕਲ ਜੀ ਪੂਰੀ ਯਾਰ ਖੜ ਜਾ ਯਾਰ। ਕਿਹੜਾ ਸੌਦਾ ਓਏ ਹੋ ਗਿਆ ਤੇਰੀਆਂ। ਸੌਦਾ ਕਿਹੜਾ ਕਰੂਗਾ ਯਾਰ? ਹੈ ਸੌਦਾ ਆ ਬਾਈ ਕਰੂਗਾ, ਆ ਜਾ।
ਆ ਜਾ ਬਾਈ, ਇੱਧਰ ਆ।
ਅੰਕਲ ਜੀ, ਮਾੜਾ ਕੋਈ ਨਾਲੇ ਦੇ ਦੇ ਬਾਈ ਪੈਸੇ। ਕਰੋ ਭੋਵੇਂ ਬੱਕਰੀਆਂ ਦਾ ਸੌਦਾ।
ਖਰਾਬ
ਵੇਖ, ਬਾਅਦ ਚ ਦੇਖਾਂ, ਪਹਿਲਾਂ ਪੈਸੇ ਗਿਣ ਲੈ।
ਵੀਰੇ ਹੁਣ ਐ ਦੱਸ ਕਿੰਨੇ ਦੇਣੇ ਆ? ਛੱਡ, ਚੁੱਪ ਕਰ
ਪੈਸੇ ਕਾਹਦੇ ਗਣਾਉਣੇ ਇਹਨਾਂ ਨੂੰ ਦੇ ਤੇ ਪਿੱਛੇ ਹਟ, ਅੱਗੇ ਆ ਕੇ ਬਾਰਾਂ ਵਜੇ ਸੁੱਤਾ ਪਿਆ, ਉੱਠ ਕੇ ਅੱਗੇ ਆ ਖੜ ਗਿਆ।
ਉਹ ਨਹੀਂ ਪੱਚੀ ਹਜ਼ਾਰ ਰੁਪਇਆ। ਓ ਯਾਰ ਫੇਰ ਰਹਿਣ ਦੇ ਬਾਲ। ਉਹ ਨਹੀਂ, ਓ ਯਾਰ ਉਹਨੂੰ ਸਮਝਾਈ ਦਾ ਵੀ ਕੀ ਉਹ ਸਮਝਾਈ ਦਾ ਵੀ ਕੀ ਫਾਇਦਾ
ਉਰੇ ਤਾਂ ਕਰ, ਨਹੀਂ ਪਾਉਂਦਾ ਉਹ, ਨਹੀਂ ਪਾਉਂਦਾ, ਉਰੇ ਕਰ,
ਆ
ਉਹਨੂੰ?
ਉਰੇ ਤਾਂ
ਆਈ ਦਾ ਬਾਹਰ ਨਹੀਂ, ਆਈ ਦਾ ਬਾਹਰ।
ਸਾਈ ਤਾਂ ਦੇ ਨਾ ਦੇ ਤੂੰ।
ਲੱਖੇ ਫੜਾ ਸਾਈ, ਵੀਹ ਦੀਆਂ ਫੜਾ ਲੈ ਪੁੱਛ ਯਾਰ ਫਿਰ ਐ ਕਰ ਹੋਰ ਸਾਈ
ਉਹ ਸਾਈ ਤਾਂ ਫੜਾ।
ਆ ਲੈ ਬਈ ਯਾਰ, ਵੇਚਣੀਆਂ ਨਾ ਵੇਚਣੀਆਂ।
ਉਹ ਨਹਿਰੂ ਸਾਹਮਣੇ ਹੋਈ, ਨਹਿਰੂ ਇੱਧਰ ਨੂੰ ਮੂੰਹ ਕਰ ਲਾ।
ਓ ਬਾਈ ਦੇ ਦੇ ਹੁਣ, ਕਿਉਂ ਜਿਹੜਾ ਗੱਲ ਯਾਰ ਬਾਈ।
ਉਹ ਨਹੀਂ ਯਾਰ, ਸਾਰੇ ਬੰਦੇ ਮੇਰੀ ਗੱਲ। ਉਹ ਕਾਲੇ, ਤੂੰ ਵੀ ਸਾਈਡ ਨੂੰ ਹੋ ਜਾ ਯਾਰ।
ਖਾ ਲੈਂਦਾ ਯਾਰ।
ਤੇਰੀ ਇੱਜ਼ਤ ਕੀਤੀ ਹੈ ਤੇਰੀ।
ਕਿੰਨੇ ਦੀਆਂ ਕਰਤੀਆਂ?
ਤੈਨੂੰ ਨਾ ਵੀਹ ਸਾਲ।
ਤੇਈ ਲਾਤਾ ਯਾਰ ਕਾਲੇ, ਛੱਡ ਦੇ ਸਾਰੇ।
ਆ ਕਿਉਂ ਛੱਡ ਦੇ ਯਾਰ?
ਓਏ ਇੱਥੇ ਬਚਕਾਟ ਮਾਰ ਕੇ ਲੰਘਣ ਵਾਲੇ ਆ ਸਾਰੇ।
ਤੇਈ ਹਜ਼ਾਰ ਦੀਆਂ ਹੋ ਗਈਆਂ ਜੀ।
ਛੱਡ ਦੇ ਅੰਕਲ, ਕਿਉਂ ਕੁਛ
ਹੋਈ ਖੁੱਲੇ ਹੋ ਜਾ, ਖੁੱਲੇ ਹੋਲੇ।
ਓਏ ਇਹ ਤਾਂ ਨਹੀਂ ਭੱਜਦੀਆਂ। ਖਾ ਨਹੀਂ ਚੱਜ ਨਾਲ ਭੋਮੇ ਬੱਕਰੀਆਂ ਕੁਆਲਿਟੀ।
ਲੈ ਮੈਂ ਤਾਂ ਤੇਰੇ ਹੱਥ 'ਚ ਫੜੀ ਖੜਾ।
ਓ ਰਹਿਣ ਦੇ ਯਾਰ ਬਾਈ, ਬਾਈ ਤੈਨੂੰ ਜਿਹੜੀ ਮੈਂ ਗੱਲ ਕਹਿ ਨਾ, ਠੀਕ ਆ, ਤੂੰ ਵੇਚ ਲਈ, ਉਦੋਂ ਬਾਅਦ ਕੋਈ ਚੱਕਰ ਨਹੀਂ।
ਇੱਕ ਮਿੰਟ ਯਾਰ, ਇੱਕ ਮਿੰਟ।
ਬਾਈ ਦੀਆਂ ਜਿੱਤ ਮੰਨਦਾ ਤੇ ਅੰਕਲ ਜੀ ਪਹਿਲਾਂ ਵਾਲੀ ਵੀ ਅਸੀਂ ਲਈ ਆ ਬੱਕਰੀ, ਠੀਕ ਆ।
ਸਾਈਡ ਤੇ
ਮੈਂ ਕਿਹਾ ਚੱਲ ਯਾਰ ਬਾਈ ਦੀਆਂ ਆ ਤੂੰ।
ਦੇ ਦੇ ਯਾਰ ਬਾਈ, ਤੁਹਾਡੀ ਕਦਰ ਕੀਤੀ ਹੈ ਜੀ।
ਹਾਂ ਬਸ
ਕਦਰ ਕਰੀਏ ਤੇਰੀ ਨਾ ਇੱਕ ਰੁਪਿਆ ਨਹੀਂ
ਮੈਂ ਬਾਈ ਨੂੰ ਦੱਸਤਾ ਬਸ।
ਉਧਰਲੇ ਪਾਸੇ ਹੋ ਜਾ, ਉਧਰਲੇ ਪਾਸੇ।
ਚਿੱਤ ਮੰਨਦਾ ਤਾਂ ਬੱਕਰੀਆਂ ਦੇ ਤੇਈ ਹਜ਼ਾਰ।
ਠੀਕ ਹੈ ਤਾਂ
ਉਹਨੇ ਉਹ ਤੋਂ ਵੀ ਟਪਾ ਦੇ ਤੇਰੇ ਗਿਆਰਾਂ ਹੀ ਤਾਂ ਉਹ ਸਹੀ ਆ, ਗਿਆਰਾਂ ਹੀ ਤਾਂ ਤੂੰ ਚੰਗੀ ਬੱਕਰੀ ਲੈ, ਤੂੰ ਵੀ ਟੱਪਾਂਗਾ।
ਉਹ ਨਹੀਂ
ਤੂੰ ਦੇ ਦੇ ਜਮਾ ਸਹੀ ਜਾਇਜ਼ ਲੱਗ ਗਿਆ ਮੁੱਲ।
ਉਹ ਦੇ ਦੇ, ਨਾੜ ਵਾਂਗਾਂ ਚ ਵੜ,
ਲੜਾਈ ਨਾ ਕਰ, ਮੈਂ ਤਾਂ ਦਲਾਲੀ ਕਰਦਾ, ਮੈਂ ਇੰਨਾ ਤਾਂ ਘੱਟ
ਸਾਂਗਾਂ ਚ ਨਾ ਵੜ।
ਬਾਈ ਮੰਦਰਾ ਐ ਨੂੰ ਹੋ ਗਿਆ ਯਾਰ, ਛਾਵੇਂ ਹੋ।
ਲੋ ਮਹਾਰਾਜ ਜੀ,
ਫੜਾ ਦੇ ਜੀ ਬਈ, ਫੜਾ ਦੇ।
ਲਿਆ ਤੁਹਾਡਾ ਮਾਲ ਮਾਲ ਲਿਆ ਸੀ।
ਤੇਈ ਹਜ਼ਾਰ ਦਾ ਹੋ ਗਿਆ ਜੀ।
ਓਏ ਰਹਿਣ ਦੇ ਫਿਰ, ਛੱਡ ਪਰੇ, ਕੋਈ ਓ ਨਹੀਂ ਯਾਰ ਲੈਣੀਆਂ, ਨਹੀਂ ਲੈਣੀਆਂ।
ਇੱਕ ਮਿੰਟ ਯਾਰ, ਖੜਤਾ ਜਾ। ਨਾ ਲੈ ਉਹ ਨਾ ਲਈ ਪਰੇ ਦਾ।
ਓ ਯਾਰ ਨਹੀਂ, ਓ ਨਹੀਂ ਹੋਣੀਆਂ।
ਉਹ ਫੜਾ ਯਾਰ, ਤੇਈ ਹਜ਼ਾਰ ਦੀਆਂ ਹੋ ਗਈਆਂ ਯਾਰ।
ਹੋਈ ਮੰਦਰਾ ਸਾਈਡ ਤੇ ਯਾਰ।
ਅਰੇ ਨੂੰ
ਓ ਯਾਰ ਧੁੱਪ ਆ ਉਧਰ।
ਉਹ ਹੁਣ ਤਾਂ ਸਾਡੇ ਦੇ ਜੀ ਪੈਂਗਣ ਨੂੰ ਵੀ ਫਰਕ ਰਹਿ ਗਿਆ ਇੱਧਰੋਂ ਜੀ ਬਾਈ।
ਕੰਮ ਵੀ ਬੜਾ ਲੰਮਾ ਹੋ ਗਿਆ।
ਚਾਰ ਸੌ ਲਿਖਾਈ ਪੈ ਜਾਣੀ ਆ ਬਾਈ।
ਪਵਣੇ ਪਵਣੇ, ਅੱਗੇ ਨਹੀਂ ਆਉਣਾ, ਪਿੱਛੇ ਹੋ ਜਾ, ਪਿੱਛੇ ਹੋ ਜਾ,
ਐ ਨੂੰ ਐ ਨੂੰ ਐ ਨੂੰ।
ਅੱਛਾ ਯਾਰ,
ਅੱਗੇ ਨਹੀਂ ਆਉਣਾ।
ਅੱਗੇ ਅਸੀਂ ਬਾਹਰ ਆਉਣੇ ਆ। ਜੀ ਪੈ ਗਈਆਂ ਲਿਖਾਈ ਕਰਾ ਕੇ ਸਾਢੇ ਤੇਈ ਪੰਜ ਸੌ ਦਾ।
ਅਖੀਰ ਨੂੰ ਧੁੱਪੇ ਠੱਲਣਗੇ
ਲਗਾਤਾਰ ਕੰਮ ਚੱਲੀ ਜਾਂਦਾ ਇਹਨਾਂ ਦਾ।
ਰੁਪਈਏ ਦਾ ਜਵਾਕ ਦਸਾਂ ਬਣਾ ਨਹੀਂ ਹਿਲਦਾਗਾ, ਤੂੰ ਪੰਜ ਸੌ ਦਾ ਫਰਕ
ਨਹਿਰੂ ਸਾਹਮਣੇ ਹੋਇਆ ਬਾਈ ਓਏ।
ਬਾਈ। ਆ, ਲੱਖੇ ਸਾਈਡ ਤੇ ਹੋ ਜਾ, ਪੈਸੇ ਗਿਣੀ ਜਾਂਦੇ ਆ।
ਬਾਅਦ ਚ ਵੇਖੀ ਹੁਣ।
ਹੁਣ ਤਾਂ ਬਾਅਦ ਚ ਹੀ ਪਤਾ ਲੱਗੂਗਾ ਕੀ ਬਣਦਾ।
ਹੁਣ ਤਾਂ ਉਹਦੀ ਪਤਾ ਲੱਗੀ ਰੂਤ ਉਤਲੇ ਡਾਤੇ
ਨਾ ਡਰਾਓ ਯਾਰ।
ਤਾਂ ਬਾਚ
ਇਹਨਾਂ ਨੂੰ ਕੀ ਆਖਣਾ ਯਾਰ ਬਾਈ।
ਉਹ ਤੈਨੂੰ ਆਂਦਾ, ਕਹਿੰਦਾ ਦੰਦ ਘਸਾਈ ਬੜਾ, ਕਹਿੰਦਾ ਨਾ ਲੈ।
ਕਿੰਨੇ ਦੀਆਂ ਹੋ ਗਈਆਂ ਲੱਖਿਆ?
ਤੇਈ ਹਜ਼ਾਰ ਦੀਆਂ ਵੀਰੇ।
ਤੇਈ ਹਜ਼ਾਰ ਦੀਆਂ ਲਿਖਾਈ ਇਹਦੀ ਆ ਯਾਰ।
ਖਾਈ ਜਿਹੜੀ ਲੱਖੇ ਨੇ ਕਰਾਉਣੀ, ਖਰੀਦਣ ਵਾਲੇ ਛੱਡਣ ਨੇ।
ਲਿਖਾਈ ਵੀ ਲੱਖੇ ਨੇ ਕਰਾਉਣੀ ਆ ਤੇ ਤੇਈ ਹਜ਼ਾਰ ਰੁਪਿਆ ਵੀ ਲੱਖੇ ਨੇ ਦੇਤਾ।
ਨਹੀਂ ਨਹੀਂ, ਲਿਖਾਈ ਮੈਂ ਜ਼ਰੂਰ ਆਖੀ ਆ। ਜੋੜਾ ਵੇਖੋ ਕੀ ਬਣਦਾ ਬਾ।
ਪੰਜ ਸੌ ਦਾ ਮੋੜ ਦੇ ਇੱਕ।
ਆ ਮੈਂ ਕਰੀ ਉਹ ਤਾਂ
ਓ ਯਾਰ ਉਹ ਕਰਾ ਰਹੇ ਜਵਾਨੋਂ ਨਹੀਂ ਭੱਜਦੇ।
ਪਹਿਲਾਂ ਵਾਲੀ ਦੇਣੇ ਸੌਦਾ ਕਰੇ ਇਹਨੂੰ ਪੁੱਛ।
ਪਿੱਛੇ ਨੂੰ ਹੀ ਮਾੜੀ ਬੱਕਰੀਆਂ ਵਿਖਾ ਲਾ, ਐ ਨੂੰ ਹੋ ਜਾ।
ਨਹੀਂ ਨਹੀਂ ਯਾਰ, ਦੋ ਸੌ ਐਵੇਂ ਦੇ ਦੇ ਲੈ।
ਉਹ ਸੌ ਮੋੜ ਦੂੰਗਾ ਬਾਪੂ ਤੈਨੂੰ।
ਨਹੀਂ ਨਹੀਂ ਮੋੜ ਦੂਗਾ।
ਲੈ ਮਸਾਂ ਸੌਦਾ ਸਿਰੇ ਚੜਿਆ। ਅਗਲਾ ਸੌਦਾ ਦੋਸਤੋ ਤੁਹਾਨੂੰ ਇਸੇ ਤਰ੍ਹਾਂ ਦਿਖਾਵਾਂਗੇ, ਜੁੜੇ ਰਹੋ ਆਪਣੇ ਚੈਨਲ ਤੇ।